ਰੋਟੀ ਖਾ ਕੇ ਗੇੜਾ ਜਿਹਾ ਕੱਢਣ ਆਇਆ ਸੀ, ਕਿਤੇ ਜਾ ਹੀ ਨਹੀਂ ਹੁੰਦਾ ਯਾਰ। ਮੈਂ ਕਿਹਾ ਚੱਲ ਗੇੜਾ ਕੱਢ ਕੇ ਆਉਣੇ ਆ। ਦੇਖ ਲਓ, ਹਜੇ ਵੀ ਇੱਥੇ ਗਲੀਆਂ ਨੇ ਸਿੱਧੀਆਂ ਪੁਰਾਣੀਆਂ ਪੁਰਾਣੀਆਂ ਜਿਹੀਆਂ, ਜਿਹੜੀਆਂ ਯੂਰਪ 'ਚ ਫਿਲਮਾਂ ਬਣਦੀਆਂ ਨੇ ਕਈ ਵਾਰੀ ਐਂ ਉੱਪਰ ਦੇਖ ਲਓ, ਆਹ ਕੀ ਆਹ ਬਾਲੇ ਤੇ ਉਹ ਸਤੀਰੀਆਂ ਪਾਈਆਂ ਹੋਈਆਂ ਨੇ। ਯੂਰਪ 'ਚ ਕਈ ਫਿਲਮਾਂ ਬਣਦੀਆਂ ਹੁੰਦੀਆਂ, ਉਹ ਇਹੋ ਜਿਹੀਆਂ ਗਲੀਆਂ ਜਿਹੀਆਂ 'ਚ ਹੀ ਬਣ ਜਾਂਦੀਆਂ ਹੁੰਦੀਆਂ ਨੇ ਇਮਾਰਤਾਂ 'ਚ। ਆ ਇੱਥੇ ਸਿਨੇਮਾ ਵੀ ਆ, ਮੈਂ ਦਿਖਾਉਣਾ ਤੁਹਾਨੂੰ ਸਿਨੇਮਾ। ਆਹ ਦੇਖੋ, ਆਹ ਸਿਨੇਮਾ ਲਿਖਿਆ ਹੋਇਆ, ਸਿਨੇਮਾ ਕੋਰਸੋ। ਤੇ ਬਹੁਤੇ ਵੱਡੇ ਨਹੀਂ ਇੱਥੇ ਸਿਨੇਮੇ ਥੀਏਟਰ ਜੇ। ਹੁਣ ਜਿਹੜੇ ਨਵੇਂ ਬਣੇ ਨੇ ਉਹ ਵਧੀਆ ਬਣਨ ਲੱਗ ਗਏ। ਮਗਰ ਜੇ ਤੱਕ ਤਾਂ ਇਹੋ ਜਿਹੇ ਹੀ ਸੀਗੇ ਇੱਥੇ ਆ 5-6 ਸਾਲ ਪਹਿਲਾਂ ਤੱਕ। ਆ ਹੁਣ ਵਧੀਆ ਬਣਨ ਲੱਗੇ ਨੇ ਸਕਰੀਨਾਂ ਜੀਆਂ। ਆਪਣੇ ਤਾਂ ਖਾਸੇ ਟਾਈਮ ਪਹਿਲਾਂ ਦੀਆਂ ਲੱਗ ਗਈਆਂ, ਇੱਥੇ ਹੁਣ ਲੱਗਣ ਲੱਗੀਆਂ ਨੇ। ਇਹ ਰੌਲਾ ਜਿਹਾ ਪੈਂਦਾ ਸੁਣਦਾ ਲੱਗਦਾ, ਕਿਉਂਕਿ ਇੱਥੇ ਕਿਹੜਾ ਇੱਕ ਜਗ੍ਹਾ ਤੇ ਪ੍ਰੋਗਰਾਮ ਹੁੰਦੇ ਆ ਵੀ ਚੱਲ ਇੱਥੇ ਹੋਊਗਾ, ਚੱਲ ਉੱਥੇ ਚੱਲਦੇ ਆ ਯਾਰ, ਵੀ ਜਿਵੇਂ ਇੱਕ ਜਗ੍ਹਾ ਤੇ ਨਾ, ਅਲੱਗ-ਅਲੱਗ ਜਗ੍ਹਾ ਤੇ ਪ੍ਰੋਗਰਾਮ ਹੁੰਦੇ ਨੇ। ਬਸ ਜਿੱਥੇ ਆਪਣੇ ਇੱਥੇ ਜਿਹੜੀਆਂ ਸਪੈਸ਼ਲ ਕੰਧਾਂ ਨੇ ਜਿਹੜੀਆਂ ਐਡ ਲਾਉਣ ਨੂੰ, ਤੇ ਉਹ ਕੰਧਾਂ ਦੇ ਉੱਪਰ ਇਹ ਪੋਸਟਰ ਲਾ ਦਿੰਦੇ ਆ 10 ਕੁ ਦਿਨ ਪਹਿਲਾਂ ਵੀ ਭਾਈ ਐਸ ਇਸ ਜਗ੍ਹਾ ਤੇ ਐਸ ਇਸ ਸ਼ਹਿਰ ਦੇ ਵਿੱਚ ਪ੍ਰੋਗਰਾਮ ਆ ਬਸ। ਹੋਰ ਐ ਸਪੀਕਰਾਂ 'ਚ ਨਹੀਂ ਕੁਛ ਜਾਂ ਲਹਿਦਾ ਨਹੀਂ ਨਾ, ਬਸ ਉੱਥੇ ਹੀ ਕੰਧਾਂ ਤੇ ਹੀ ਲਿਖ ਦੇਣਾ। ਬਸ ਆ ਬੈਠੇ ਨੇ, ਉਹ ਡੀਜੇ ਲੱਗਿਆ ਹੋਇਆ, ਉਹ ਪਰੇ ਬਾਰ ਆ, ਬੀਅਰ ਬਾਰ ਆ ਉੱਥੇ, ਜਿੱਥੇ ਉਹ ਜਿਹੜਾ ਜਿੱਥੇ ਲਾਲ ਲਾਈਟਾਂ ਜਿਹੀਆਂ ਚੱਲਦੀਆਂ ਨਾ, ਡੀਜੇ ਵੀ ਉੱਥੇ ਹੀ ਲੱਗਿਆ ਹੋਇਆ ਆ। ਕਾਲਜ ਦੇ ਬਸ ਮੁੰਡੇ ਕੁੜੀਆਂ ਐਂ ਬੈਠੇ ਰਹਿੰਦੇ ਨੇ ਬਸ ਇੱਥੇ। ਬੰਦ ਕਰਤਾ ਪ੍ਰੋਗਰਾਮ, ਪਹਿਲਾਂ ਹੋ ਹਟਿਆ। ਆ ਚੱਕਣ ਲੱਗ ਗਏ ਪਤੰਦਰ, ਚੱਕਦੇ ਆ ਕਿ ਰੱਖਦੇ ਆ? ਚੱਕਣ ਲੱਗ ਗਏ। ਆ ਪਤਾ ਨਹੀਂ ਕਿੰਨਾ ਕੁ ਪੁਰਾਣਾ ਖੂਹ ਨਿਕਲਿਆ ਵਾ, ਦੇਖੋ। ਉਵੇਂ ਹੀ ਉਹਨੂੰ ਐ ਨਾਲੇ ਚੌਂਕ ਦੇ ਵਿੱਚ ਆ ਸਾਂਭ ਕੇ ਜੇ ਰੱਖ ਲਿਆ ਉਹਨੂੰ ਐ ਲਾਈਟਾਂ ਲਾ ਕੇ, ਬਸ ਬਜਰੀ ਜੀ ਪਾਤੀ ਥੱਲੇ, ਪਾਣੀ ਹਜੇ ਵੀ ਨਿਕਲਦਾ ਸਿਮਦਾ ਜਿਹਾ ਪਾਣੀ ਵਿੱਚੋਂ। ਹੁਣ ਇਹ ਨਹੀਂ ਪਤਾ ਵੀ ਥੱਲੇ ਆਉਂਦਾ, ਪਤਾ ਨਹੀਂ ਉਹ ਪੈਪਾਂ ਪੂਪਾਂ ਦਾ, ਯਾਨੀ ਕਿ ਪਾਣੀ ਹੈਗਾ ਵਾ। ਇਹ ਲੋ ਐ ਖੂਹ ਜਿਹਾ ਸਾਂਭ ਕੇ ਰੱਖ ਲਿਆ। ਪੁਰਾਣੀਆਂ ਇੱਟਾਂ ਦੇਖੋ ਕਿੰਨੀਆਂ ਜਿਹੜੀਆਂ ਉੱਪਰ ਲੱਗੀਆਂ ਹੋਈਆਂ ਆ।
ਪੁਰਾਣੀਆਂ ਚੀਜ਼ਾਂ ਨੂੰ ਤਾਂ ਪਤੰਦਰ ਭੱਜ ਕੇ ਪੈਂਦੇ ਆ ਐ ਸਾਂਭਣ ਲਈ। ਉਹ ਅੱਜ ਨਾ ਇੱਥੇ, ਅੱਜ ਇੱਥੇ ਦਰਅਸਲ boxing ਮੁਕਾਬਲਾ ਸੀਗਾ, ਜਿਹੜਾ ਇੱਥੇ ਆਹ ਸਟੇਜ ਲੱਗੀ ਹੋਈ ਸੀ ਨਾ, ਸਟੇਜ ਖਾਲੀ ਕਰਤੀ, ਇੱਥੇ boxing ਮੁਕਾਬਲਾ ਸੀਗਾ। ਜਦ ਅੱਜ ਮੈਂ ਸਵੇਰੇ ਕੰਮ ਤੇ ਗਿਆ ਵਾਂ, ਉੱਥੇ ਮੈਂ ਤੁਹਾਨੂੰ ਦੱਸਿਆ ਜਿਹੜੀ ਆ ਕੰਧ ਹੁੰਦੀ ਆ ਸਪੈਸ਼ਲ ਇਹਨਾਂ ਦੀ, ਹੈ ਨਾ, ਇਹ ਕਮੂਨੇ ਵਾਲਿਆਂ ਨੇ ਦਿੱਤੀ ਹੁੰਦੀ, ਕਮੂਨੇ ਯਾਰ ਜਿਵੇਂ ਨਗਰ ਨਿਗਮ ਵਾਲਿਆਂ ਨੇ ਦਿੱਤੀ ਹੁੰਦੀ ਆ, ਹਨਾ। ਤੇ ਉਹ ਕੰਧ ਤੇ ਮੈਂ ਅੱਜ ਪੜ੍ਹਿਆ ਲਿਖਿਆ ਸੀਗਾ ਵੀ ਅੱਜ ਇੱਥੇ ਰਾਤ ਨੂੰ 9 ਵਜੇ boxing ਮੁਕਾਬਲਾ। ਮੈਂ ਵੀਆ ਦਾ ਭੁਲੇਖਾ ਪੈ ਗਿਆ ਵੀ ਕਿਹੜੀ ਜਗ੍ਹਾ ਤੇ ਆ ਵਾ ਯਾਨੀ ਕਿ, ਤੇ ਉਹ ਹਿਸਾਬ ਫਿਰ ਯਾਦ ਨਹੀਂ ਰਿਹਾ ਹੈਗਾ। ਮੈਂ ਕਿਤੇ ਦੂਰ ਦਾਰ ਹੋਊਗਾ, ਹਨਾ, ਤੇ ਦਿਮਾਗ ਜੇ ਚੋਂ ਹੀ ਕੱਢਤਾ। ਜੇ ਐਂ ਪਤਾ ਹੁੰਦਾ ਵੀ ਇੰਨਾ ਨੇੜੇ ਆ ਤਾਂ ਆਈ ਜਾਂਦੇ। 1 ਮਿੰਟ ਦਾ ਰਾਹ ਸੀ ਘਰੋਂ ਚੱਲ ਕੇ। 9 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਰਾਤ ਦਾ, ਤੇ ਹੁਣ ਤਾਂ ਵੱਜ ਗਏ ਨੇ 11, 11:30। ਸਵੇਰ ਸਵੇਰ ਦਾ ਟਾਈਮ ਆ, ਮੈਂ ਕਿਹਾ ਚੱਲ ਇਟਲੀ ਵਾਲੇ ਬਾਈਆਂ ਨੂੰ ਦੱਸ ਦਈਏ, ਬਾਕੀ ਜਿਹੜੇ ਕ੍ਰਿਕਟ ਪ੍ਰੇਮੀ ਆ ਉਹਨਾਂ ਨੂੰ ਵੀ ਦੱਸ ਦਈਏ। ਇਟਲੀ ਵਾਲਿਆਂ ਨੂੰ ਤਾਂ ਤਕਰੀਬਨ ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ। ਜਿਹੜਾ 2026 ਦੇ ਵਿੱਚ ਹੁਣ ਵਰਲਡ ਕੱਪ ਹੋਣਾ ਕ੍ਰਿਕਟ ਦਾ, ਇਹਦੇ ਵਿੱਚ ਇਟਲੀ ਦੀ ਟੀਮ ਕੁਆਲੀਫਾਈ ਕਰ ਚੁੱਕੀ ਆ। ਕਦੇ ਕੀਤਾ ਨਹੀਂ ਸੀ ਇਟਲੀ ਦੀ ਟੀਮ ਨੇ ਕੁਆਲੀਫਾਈ, ਇਹਦੇ ਵਿੱਚ ਕਰ ਚੁੱਕੀ ਆ ਹੁਣ ਐਤਕੀ। ਤੇ ਯਾਨੀ ਕਿ ਉਹਨਾਂ ਨੇ ਯੂਰਪ ਮੈਚਾਂ ਦੇ ਵਿੱਚ ਤੇ ਹਰਾ ਤਾਂ ਦਿੱਤਾ ਸਾਰਿਆਂ ਨੂੰ। ਫਾਈਨਲ ਮੈਚ ਨੀਦਰਲੈਂਡ ਤੋਂ ਹਾਰ ਗਈ ਸੀਗੀ, ਪਰ ਫਿਰ ਵੀ ਰਨ ਰੇਟ ਦੇ ਹਿਸਾਬ ਨਾਲ ਯਾਨੀ ਕਿ ਉਹਨਾਂ ਨੂੰ ਮਿਲ ਗਿਆ ਮੌਕਾ। ਤੇ ਐਤਕੀ ਇਟਲੀ ਦੀ ਟੀਮ ਵੀ ਖੇਡੂਗੀ। ਪਲੇਅਰ ਤਾਂ ਨਹੀਂ ਦੇਖੇ, ਸ਼ਾਇਦ ਹੈਗੇ ਆ, ਪੰਜਾਬੀ ਮੁੰਡੇ ਵੀ ਹੈਗੇ ਆ ਵਿੱਚ, ਦੇਖਦੇ ਆ। ਹਜੇ ਤੱਕ ਤਾਂ ਯੂਰਪ ਦੀ ਯਾਨੀ ਕਿ ਫੁੱਟਬਾਲ ਹੀ ਆ ਜਿਹੜੀ ਪੂਰੀ ਪੂਰੀ ਵਰਲਡ ਤੇ ਕਾਬਜ਼ ਆ। ਤੇ ਹੁਣ ਦੇਖੋ ਕ੍ਰਿਕਟ ਵੀ ਕੀ ਕਰਦੇ ਆ, ਕੀ ਨਹੀਂ ਕਰਦੇ, ਪਰ ਮੈਨੂੰ ਹੁਣ ਸ਼ਾਇਦ ਪਤਾ ਨਹੀਂ ਕਿ ਦੇਖਦਾ ਮੈਂ ਕੱਢ ਕੇ ਵੀ ਕ੍ਰਿਕਟ ਦੇ ਵਿੱਚ ਕਿੰਨੇ ਇਟਾਲੀਅਨ ਆ, ਕਿੰਨੇ ਆਪਣੇ ਪੰਜਾਬੀ ਮੁੰਡੇ ਆ। ਪਾਕਿਸਤਾਨ ਵਿੱਚੋਂ ਵੀ ਤੇ ਇੰਡੀਆ ਦੇ ਵਿੱਚੋਂ ਵੀ ਹੈਗੇ ਨੇ ਮੁੰਡੇ ਮੇਰੇ ਹਿਸਾਬ ਨਾਲ, ਦੇਖਦਾ ਮੈਂ ਕੱਢ ਕੇ ਹੁਣ। ਪਰ ਇਹ ਵੀ ਪਤੰਦਰ ਜੇ ਹੱਥ ਪਾ ਲੈਂਦੇ ਨੇ ਚੰਗੀ ਤਰ੍ਹਾਂ, ਚੱਲ ਇੱਕ ਨਾ ਅੱਧੀ ਵਾਰੀ ਤਾਂ ਹੋ ਜਾਣਗੇ। ਜੇ ਰਹਿ ਗਏ ਫਿਰ ਇਹ ਹੱਥ ਤਾਂ ਚੰਗੀ ਤਰ੍ਹਾਂ ਹੀ ਪਾਉਂਦੇ ਆ, ਕੱਚੇ ਪੈਰੀਂ ਨਹੀਂ ਪਾਉਂਦੇ ਹੈਗੇ। ਜਿਵੇਂ ਨੀਦਰਲੈਂਡ ਦੀ ਟੀਮ ਨੇ ਵੀ ਇੱਕ ਵਾਰੀ ਕ੍ਰਿਕਟ ਦੀ ਟੀਮ 'ਚ ਆ ਕੇ ਚੰਗੀ ਤਬਾਹੀ ਜਿਹੀ ਮਚਾਈ ਸੀਗੀ। ਉਹ ਦੋ ਪਲੇਅਰ ਉਹਨਾਂ ਦੇ ਹਜੇ ਤੱਕ ਵੀ ਯਾਦ ਨੇ ਸਾਰਿਆਂ ਨੂੰ, ਜਿਹੜੇ ਵਰਲਡ ਕੱਪ ਦੇ ਵਿੱਚ ਚੱਲੇ ਸੀਗੇ। ਉਹਨਾਂ ਨੇ ਪਾਕਿਸਤਾਨ ਨੂੰ ਵੀ ਹਰਾਇਆ ਹੋਇਆ ਨੀਦਰਲੈਂਡ ਨੇ ਇੱਕ ਵਾਰੀ, ਪਾਕਿਸਤਾਨ ਖਾਨੀ ਆਸਟ੍ਰੇਲੀਆ ਨੂੰ ਵੀ ਹਰਾਇਆ ਹੋਇਆ ਵਾ।
ਨਹੀਂ, ਉਹਦੇ ਵਿੱਚ ਤਾਂ ਇਹ ਜਿਹੜੀ ਹੁਣ ਇਟਲੀ ਦੀ ਕ੍ਰਿਕਟ ਦੀ ਟੀਮ ਆ, ਮੈਂ ਹੁਣ ਦੇਖਿਆ ਵਾ, ਇਹਦੇ ਵਿੱਚ ਤਾਂ ਯੂਰਪ ਦੇ ਮੁੰਡੇ ਹੀ ਨੇ ਸਾਰੇ, ਹਨਾ, ਤੇ ਇਟਾਲੀਅਨ ਜ਼ਿਆਦਾ ਨੇ ਤੇ ਇੱਕ ਪੰਜਾਬੀ ਮੁੰਡਾ ਵਾ ਜਸਪ੍ਰੀਤ ਸਿੰਘ, ਤੇ ਬਸ ਬਾਕੀ ਤਾਂ ਯੂਰਪ ਦੇ ਆ ਤੇ ਜ਼ਿਆਦਾਤਰ ਇਟਾਲੀਅਨ ਨੇ, ਜਿਨ੍ਹਾਂ ਨੇ ਕੁਆਲੀਫਾਈ ਕੀਤਾ ਵਾ 2026 ਦੇ ਵਿੱਚ, ਜਿਹੜੀ ਟੀਮ ਚੁਣੀ ਗਈ ਆ। ਇਹ ਆ 3-2 ਨਾਲ ਹੀ ਹਾਰੇ ਨੀਦਰਲੈਂਡ ਤੋਂ। ਇਹ ਨਹੀਂ ਵੀ 20-20 ਸੀਗਾ, 2 ਇਟਲੀ ਜਿੱਤਿਆ ਵਾ, 3 ਨੀਦਰਲੈਂਡ ਜਿੱਤਿਆ ਵਾ। ਆਏਂ ਮੈਚ ਹੋਏ ਨੇ। ਅੱਜ ਦੁਪਹਿਰੇ ਤਾਂ ਬਹੁਤ ਜ਼ਿਆਦਾ ਗਰਮੀ ਸੀਗੀ, ਨਿਕਲਣ ਨੂੰ ਜੀਓ ਹੀ ਨਹੀਂ ਕੀਤਾ ਹੈਗਾ। ਮਾਰਕੀਟ ਜਾਣਾ ਸੀਗਾ ਤੁਰ ਕੇ, ਉਹ ਜਿਹੜੀ ਥੋੜ੍ਹੀ ਜਿਹੀ 10 ਕੁ ਮਿੰਟ ਲੱਗ ਜਾਂਦੇ ਆ। ਤੇ 6, 6:30 ਵੱਜ ਗਏ, ਹੁਣ ਨਿਕਲੇ ਸੀ ਘਰੋਂ। ਹਵਾ ਚੱਲਦੀ ਆ ਬਹੁਤ ਸੋਹਣੀ, ਸੋਹਣਾ ਮੌਸਮ ਆ। ਦੁਪਹਿਰੇ ਤਾਂ ਹਵਾ ਵੀ ਨਹੀਂ ਚੱਲਦੀ ਸੀ ਯਾਰ ਅੱਜ। ਤੇ ਕੱਲ੍ਹ ਦੀ ਛੁੱਟੀ ਸੀਗੀ, ਫਿਰ ਬੰਦਾ ਕੱਲ੍ਹ ਨੂੰ ਪਿਆ ਰਹਿੰਦਾ ਵਾ ਟਾਈਮ ਤੱਕ। ਤਾਂ ਕਰਕੇ ਮੈਂ ਹੁਣ ਸੋਹਣਾ ਜਿਹਾ ਮੌਸਮ ਹੋ ਗਿਆ ਵੀ ਚੱਲ ਆਈ ਆਉਂਦੇ ਆ ਜਾ ਕੇ ਮਾਰਕੀਟ ਚੋਂ ਸਮਾਨ। ਸ਼ਾਂਤੀ ਪਈ ਆ ਹਜੇ ਤੱਕ ਤਾਂ, ਕੋਈ ਨਹੀਂ ਹੈ ਸੜਕਾਂ ਤੇ ਨਾ। ਰਾਤ ਨੂੰ ਨਿਕਲਣਗੇ ਬਾਹਰ, ਕਿਉਂਕਿ ਹੁਣ ਇੱਥੇ ਫੇਸਤੇ ਫੂਸਤੇ 'ਚ ਫੈਸਟੀਵਲ ਖਾਸੇ ਚੱਲਦੇ ਨੇ। ਇੱਕ ਤਾਂ ਸਾਡੇ ਘਰ ਦੇ ਕੋਲ ਹੀ ਆ ਸਟੇਡੀਅਮ ਜਿਹਾ ਵਾ, ਉਹ ਬੰਦ ਆ, ਪਰ ਉਹ ਚੱਲਣਾ 10-12 ਦਿਨ ਉੱਥੇ ਫੈਸਟੀਵਲ ਚੱਲਣਾ, ਗਾਉਣ ਵਾਲੇ ਆਉਂਦੇ ਨੇ ਇਹਨਾਂ ਦੇ ਇਟਲੀ ਦੇ ਫੇਮਸ, ਫਿਰ ਉਹ ਟਿਕਟਾਂ ਰੱਖੀਆਂ ਹੁੰਦੀਆਂ ਨੇ ਇਹਨਾਂ ਨੇ। ਉਹ ਰਾਤ ਨੂੰ ਹੀ ਭਰਦਾ ਵਾ, 11-12 ਕੁ ਵਜੇ ਤੱਕ ਹੁੰਦਾ ਉਹ। ਤੇ ਹੁਣ ਤਾਂ ਉਹ ਲਗਾਤਾਰ ਹੀ ਚੱਲਣਾ ਵਾ, ਇਹ ਨਹੀਂ ਵੀ ਸ਼ੁੱਕਰ ਸ਼ਨੀ ਐਤਵਾਰ ਨੂੰ ਆ ਨਾ, ਲਗਾਤਾਰ ਹੀ ਚੱਲਣਾ, ਕਿਉਂਕਿ ਹੁਣ 1 ਅਗਸਤ ਤੋਂ ਤਾਂ ਛੁੱਟੀਆਂ ਹੋ ਜਾਣੀਆਂ ਨੇ ਲੋਕਾਂ ਨੂੰ। ਅਗਸਤ ਮਹੀਨਾ ਤਾਂ ਤਕਰੀਬਨ ਬੰਦ ਜਿਹਾ ਹੀ ਹੁੰਦਾ ਵਾ ਫੈਕਟਰੀਆਂ 'ਚ। ਕਿਸੇ ਨੂੰ 1 ਤੋਂ ਲੈ ਕੇ 18-19 ਤੱਕ, ਕਿਸੇ ਨੂੰ 6-7 ਤੋਂ ਲੈ ਕੇ 20, 25-26 ਤੱਕ, ਯਾਨੀ ਕਿ ਅਗਸਤ ਦਾ ਮਹੀਨਾ ਛੁੱਟੀਆਂ ਦਾ ਹੀ ਹੁੰਦਾ ਵਾ। ਅਰੇ ਆ ਮੇਨ ਸੜਕ ਆ ਸਾਰੀ, ਆ ਮੇਨ ਸੜਕ ਸਾਰੀ ਬੰਦ ਕਰਕੇ ਨਾ, ਉਧਰੋਂ ਪਰਿਓਂ ਵੀ ਬੰਦ ਕੀਤੀ ਹੋਈ ਆ, ਉੱਥੋਂ ਵੀ, ਤੇ ਉਹ ਪਰੇ ਵੀ ਗੱਡੀਆਂ ਖੜਾਈਆਂ ਹੋਈਆਂ ਪੁਲਿਸ ਵਾਲਿਆਂ ਨੇ, ਤੇ ਇਹ ਉਹ ਗਾਹਾਂ ਚੌਂਕ 'ਚ ਖੜੇ ਨੇ।
ਉਹ ਇਧਰੋਂ ਵੀ ਤੇ ਉਹ ਪਰਲੇ ਪਾਸਿਓਂ ਵੀ, ਜਾਣੀ ਕਿ ਉਹ ਚੌਂਕ ਦੇ ਵਿੱਚ ਜਿੱਥੋਂ ਵੀ ਆਵਾਜਾਈ ਆਉਂਦੀ ਆ, ਉਹ ਸਾਰੇ ਪਾਸੇ ਸੜਕਾਂ ਬੰਦ ਕੀਤੀਆਂ ਹੋਈਆਂ। ਕਿਉਂਕਿ ਹੁਣ ਇਹ ਤੁਹਾਨੂੰ ਮੈਂ ਦੱਸਿਆ ਵਾ ਨਾ ਵੀ 10 ਅਗਸਤ ਤੱਕ ਇੱਥੇ ਫੈਸਟੀਵਲ ਚੱਲਣੇ ਨੇ ਉਹ ਸਟੇਡੀਅਮ ਦੇ ਅੰਦਰ, ਤੇ ਉਹਨਾਂ ਦੀਆਂ ਟਿਕਟਾਂ ਹੁੰਦੀਆਂ ਨੇ। ਉਹ ਬੰਦ ਆ ਸਟੇਡੀਅਮ ਬਿਲਕੁਲ, ਟਿਕਟਾਂ ਵਾਲੇ ਹੀ ਜਾ ਸਕਦੇ ਆ ਉੱਥੇ ਲੈ ਕੇ। ਦੱਸਿਆ ਮੈਂ ਪਹਿਲਾਂ ਵੀ ਫੇਮਸ ਸਿੰਗਰ ਆਉਂਦੇ ਨੇ ਇਹਨਾਂ ਦੇ ਇੱਥੇ, ਤਾਂ ਇੰਨੀ ਸਿਕਿਉਰਿਟੀ ਲੱਗਦੀ ਆ ਕਿਉਂਕਿ ਇਕੱਠ ਜ਼ਿਆਦਾ ਹੁੰਦਾ ਵਾ। ਰਾਤ ਨੂੰ 12-1 ਵਜੇ ਤੱਕ ਚੱਲਦਾ ਪ੍ਰੋਗਰਾਮ।